ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲੋ ਬਾਬਿਓ, ਇਹ ਦਿਨ ਖਰਾਬ ਲੱਗ ਗਿਆ ਬਈ, ਅੱਜ ਨਹੀਂ ਕਬੂਤਰ ਉਡਾਉਂਦੇ। ਅੱਜ ਮੌਸਮ ਜ਼ਿਆਦਾ ਖਰਾਬ ਆ ਨਾ, ਠੰਡੀ ਹਵਾ ਚੱਲੀ ਜਾਂਦੀ ਆ, ਬੱਦਲਵਾਈ ਆ ਤੇ ਮਤਲਬ ਮੀਂਹ ਮੂੰਹ ਆ ਸਕਦਾ, ਹਨੇਰੀ ਵੀ ਆ ਸਕਦੀ ਆ, ਤੇ ਉਹ ਗੱਲ 'ਚ ਕੋਈ ਫਾਇਦਾ ਨਹੀਂ ਹੈ ਨਾ। ਲਓ ਮੇਰੇ ਵੀਰੋ, ਕਹਿੰਦੇ ਕੌਣ ਆ ਗਿਆ? ਕਹਿੰਦੇ ਸਾਡਾ ਯਾਰ ਸੀਰਾ ਆ ਗਿਆ। ਠੀਕ ਹੈ ਕਿ ਨਹੀਂ? ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਸੀਰੇ ਨੇ। ਹਾਂਜੀ, ਤਾਂ ਹੀ ਤਾਂ ਆਖੀ ਨਾ ਸੀਰਾ ਆ ਗਿਆ। ਹਾਂਜੀ ਮੇਰੇ ਵੀਰੋ, ਤੇ ਕਬੂਤਰ ਬਈ ਸਾਰੇ ਵਿਹਲੇ ਬੈਠੇ ਜਾਵਾਂ, 7:30 ਹੋਏ ਹੋਣਗੇ, ਸਾਰੇ ਕਬੂਤਰ ਵਿਹਲੇ ਬੈਠੇ। ਸਾਂਭਣ ਵਾਲੀ ਕਬੂਤਰੀ ਨੂੰ ਵੀ ਨਹੀਂ ਪਾਣੀ ਲਾਇਆ ਰਾਤ ਮੈਂ, ਕਿਉਂ ਜਦੋਂ ਰਾਤ ਮੈਂ 4 ਵਜੇ ਉੱਠਿਆ, 4 ਵਜੇ ਐ ਮੌਸਮ ਦੇਖਿਆ ਤਾਂ ਹਾਂ 4 ਵਜੇ ਨਾ ਵੀ ਤਾਰਾ ਇੱਕ ਵੀ ਨਹੀਂ, ਬੱਦਲਾਂ ਨਾਲ ਭਰਿਆ ਪਿਆ ਸੀ ਸਾਰਾ, ਕਾਲਾ ਨਿਗਣਾ ਸਰਮੇ ਰੰਗਾ ਹੋਇਆ ਪਿਆ ਕੰਮ। ਮੈਂ ਕਿਹਾ ਨਹੀਂ, ਮੌਸਮ ਖਰਾਬ ਹੈ, ਮੀਂਹ ਹਨੇਰੀ ਦਾ ਕੋਈ ਪਤਾ ਨਹੀਂ। ਤੇ ਉਹ ਕਬੂਤਰੀ ਵੀ ਸਾਫ਼ ਬੈਠੀ ਆ, ਦੂਜੇ ਉਡਾਉਣ ਵਾਲੇ ਸਾਰੇ ਕਬੂਤਰ ਸਾਫ਼ ਬੈਠੇ A to Z ਯਾਰ। ਤੇ ਪਰ ਹੁਣ ਮੌਸਮ ਦੇਖ ਲਓ ਤੁਸੀਂ ਹਨਾ, ਮੇਰਾ ਯਾਰ ਇੱਕ ਭਾ ਜੀ ਕਰਦਾ ਉਡਾ ਦਿਆਂ, ਕੁਛ ਨਹੀਂ ਹੁੰਦਾ, ਲੈ ਲਗੇ ਵਾਰੀ। ਇੱਕ ਜੀ ਕਰਦਾ ਯਾਰ ਫਿਰ ਜਾ ਮੈਂ ਗੋਲੀ ਜੀ ਪੁੱਛਦਾ ਡਾਊਂਟਰ ਹਨਾ ਮੁੰਡੇ ਨੂੰ ਵੀ ਪੁਰਾਣੀ ਮਿਲਣ ਲੱਗ ਗਈ ਕਿ ਨਹੀਂ। ਤੇ ਫੇਰ ਨਹੀਂ ਯਾਰ, ਹਨੇਰੀ ਜ਼ਿਆਦਾ ਯਾਰ ਹਨਾ, ਐਵੇਂ ਕੋਈ ਫਾਇਦੇ ਵਾਲੀ ਗੱਲ ਨਹੀਂ। ਗਵਾ ਲਾਏ ਕਬੂਤਰ, ਚਾਰ ਕਬੂਤਰ ਆ, ਹੁਣ ਕਬੂਤਰ ਸੈੱਟ ਹੋਏ ਪਏ ਨੇ ਦੇ। ਚਲੋ ਉਡਾ ਦਿੰਦੇ ਆ ਬਾਬੇ ਕਬੂਤਰ ਯਾਰ, ਕੋਈ ਚੱਕਰ ਨਹੀਂ। ਵਾਹਿਗੁਰੂ, ਦੇਖੀ ਜਾਊਗੀ ਕੀ ਬਣਦਾ ਹਨਾ। ਇੱਕ ਤਾਂ ਹਰੇ ਟੂਸੇ ਵਾਲਾ ਬਈ, ਖੜ ਜਾਓ, ਇਹ ਵੀ ਵਿਹਲਾ ਬਈ ਜਮਾਂ, ਗੱਬੇ ਹਰੇ ਟੂਸੇ ਵਾਲਾ। ਚਲੋ ਸ਼ੇਰਾ, ਲਗਭਗ 8 ਵੱਜ ਗਏ ਹੋਣਗੇ ਵੀ, 8 ਵਜੇ ਚ ਕੋਈ 10-20 ਮਿੰਟ ਰਹਿੰਦੇ ਹੋਣਗੇ ਟਾਈਮ, ਬਾਕੀ ਦੇਖ ਕੇ ਦੱਸ ਦੂੰਗਾ ਮੈਂ। ਲਓ ਜੀ, ਤੇ ਤੀਜੇ ਨੰਬਰ ਤੇ ਛੱਡਦੇ ਆ ਫੂੰਜੇ ਟੂਸੇ ਵਾਲਾ ਬਈ, ਕੁਛ ਨਹੀਂ ਤਾਂ ਸਾਰੇ ਹੀ ਉਡਾਉਣੇ ਆ, ਦੇਖੀ ਜਾਊਗੀ ਯਾਰ, ਦੋ ਇਹ ਤੋਂ ਪਹਿਲਾਂ ਛੱਡਤੇ। ਤੇ ਇੱਕ ਇਹ ਹੋ ਗਿਆ ਆਪਣਾ ਸੱਜੀ ਗੁਲਾਬੀ ਬਗਲ ਵਾਲਾ ਬਈ, ਇਹ ਵੀ ਛੱਡ ਹੀ ਦੇਗੇ, ਜਾਣ ਦੇਗੇ। ਮੈਂ ਕਿਹਾ ਕੋਈ ਚੱਕਰ ਨਹੀਂ ਯਾਰ, ਜਿਹਦੇ ਕਿਸਮਤ 'ਚ ਹੋਏ ਤਾਂ ਮੁੜ ਆਉਣਗੇ ਆਪਣੇ ਹਨਾ। ਤੇ ਜੇ ਪਹਿਲਾਂ ਕਿਹੜਾ ਗਵਾਚੇ ਨਹੀਂ ਫਿਰ ਕਦੇ ਕਬੂਤਰ ਕਿ ਨਹੀਂ ਬਾਜ਼ੀਆਂ ਤੋਂ, ਕੋਈ ਚੱਕਰ ਵਾਲੀ ਗੱਲ ਨਹੀਂ। ਐਵੇਂ ਵਾਰੀਆਂ ਖਰਾਬ ਹੁੰਦਾ ਕਬੂਤਰਾਂ ਦਾ, ਉਹ ਗੱਲ 'ਚ ਕੋਈ ਫਾਇਦਾ ਨਹੀਂ। ਇੱਕ ਇਹ ਹੋ ਗਿਆ ਜੀ ਹਰੇ ਗੁਲਾਬੀ ਟੂਸੇ ਵਾਲਾ, ਇਹਨੂੰ ਵੀ ਜਾਣ ਦੇਗੇ ਸ਼ੇਰ ਨੂੰ ਆਪਣੇ ਨੂੰ। ਇੱਕ ਹੋ ਗਿਆ ਆਪਣਾ ਰੱਤਾ ਖੱਬੀ ਗੁਲਾਬੀ ਬਗਲ ਵਾਲਾ ਸ਼ੇਰ, ਇਹਨੂੰ ਵੀ ਜਾਣ ਦੇਗੇ। ਇੱਕ ਹੋ ਗਿਆ ਜੀ ਕੰਡ ਕਾਂਤ ਵਾਲਾ ਲਾਸਟ ਕਬੂਤਰ, ਇਹਨੂੰ ਵੀ ਜਾਣ ਦੇਗੇ। ਠੀਕ ਹੈ, ਬਹੁਤ ਛੱਡਤੇ ਮੇਰੇ ਹਿਸਾਬ ਨਾਲ ਤਾਂ ਨਾ। ਤੇ ਬਸ ਹੁਣ ਤੁਸੀਂ ਵੀ ਕਰੋ ਪ੍ਰੇ ਬਾਬੇ ਮੂਹਰੇ, ਆਪਾਂ ਵੀ ਕਰਦੇ ਹਾਂ ਵੀ ਜ਼ਿਆਦਾ ਕੋਈ ਮੌਸਮ ਖਰਾਬ ਨਾ ਹੋਵੇ, ਮੀਂਹ ਹਨੇਰੀ, ਤੇ ਊਂ ਆਪਣੇ ਕਬੂਤਰ ਤਾਂ ਨਹੀਂ ਭੱਜਦੇ ਹੈਗੇ। ਠੀਕ ਹੈ ਜੀ। ਲਓ ਜੀ, ਚੱਲ ਪਏ ਆਂ ਖੇਤ ਨੂੰ, ਕਹਿੰਦੇ ਨੀਰਾ ਵੱਢਣ, ਅੱਜ ਫੇਰ ਮੇਰੀ ਡਿਊਟੀ ਲਾਤੀ ਹੈ। Me and my old friend ਸੀਰਾ। ਜਾਂਦੇ ਆ ਬਸ ਨੀਰਾ ਵੱਢ ਕੇ ਮੁੜਨਾ ਹੀ ਆ, ਠੀਕ ਹੈ ਕਿ ਨਹੀਂ? ਕੌਣ ਹੈ ਪਿੱਛੇ ਯਾਰ? ਲਓ ਜੀ, ਪਹੁੰਚ ਗਏ ਖੇਤ ਤੇ ਸੀਰਾ ਡਾਊਨ ਜਾਂਦਾ ਨੀਰਾ ਵੱਢਣ। ਬਸ ਬੂਝੜ ਰਹਿ ਗਿਆ, ਉਹ ਪਰਲੇ ਸਿਰੇ ਤੋਂ ਵੱਢਣੇ ਆ। ਤੇ ਕਰਤਾ ਆਪਣਾ ਲੋਡ ਹਨਾ, ਅਨਲੋਡ ਕਰਤਾ ਮਤਲਬ। ਤੇ ਬਸ ਆਹ ਕਰਕੇ ਸੈੱਟ ਵੈਟ ਤੇ ਜਾਣਾ, ਮਗਰ ਹੀ ਲੈ ਚੱਲਦੇ ਆ। ਓਨੇ ਮੈਂ ਥੋੜਾ ਮੋਟਾ ਖੇਤ ਦੀ ਵਾਈਬ ਜੀ ਲੈ ਲਈਏ, ਨਜ਼ਾਰਾ ਜਿਹਾ ਲੈ ਲਈਏ ਹਨਾ। ਬਾਕੀ ਕੰਪਿਊਟਰ ਕਰਾਹੇ ਮਰਾ ਰੱਖਿਆ ਚੋਬਰਾਂ ਨੇ ਇੱਧਰ ਵੀ ਸਾਰੇ ਪਾਸੇ। ਤੇ ਪਨੀਰੀ ਵਧੀਆ ਆਪਣੀ, ਓਕੇ ਰਿਪੋਰਟਾਂ। ਤੇ ਬਾਕੀ ਫਿਰ ਤੁਹਾਨੂੰ ਇੱਧਰ ਤਾਂ ਕੋਈ ਦੱਸਣ ਦੀ ਲੋੜ ਹੀ ਨਹੀਂ ਹਨਾ। ਆਪਣਾ 7 ਸਟਾਰ 7 ਸਟਾਰ ਕੋਠਾ ਆਖਾਂਗੇ ਚੱਲ ਯਾਰ ਆਪਾਂ, ਉਹ ਦੂਜਾ ਉਹ ਹੋਟਲ ਵਗੈਰਾ ਨਹੀਂ ਕਹਿ ਸਕਦੇ, ਕੋਠਾ ਹੀ ਆਖਾਂਗੇ ਇਹਨੂੰ ਆਪਾਂ। ਕੋਠਾ ਕਹਿਣ ਚ ਇੱਕ ਹੋਰ ਹੀ ਉਹ ਫੀਲ ਹੀ ਹੋਰ ਆ, ਹਨਾ। ਬਾਕੀ ਨਜ਼ਾਰਾ ਯਾਰ ਇਹਦਾ, ਠੰਡੀ ਹਵਾ ਚੱਲੀ ਜਾਂਦੀ ਹੈ, ਬਸ ਆਪਣੇ ਕਬੂਤਰ ਭੱਜਣ ਨਾ। ਅੱਜ ਤਾਂ ਕਬੂਤਰਾਂ ਦਾ, ਪਰ ਹਵਾ ਚੱਲਦੀ ਹੈ, ਦਿਨ ਤਾਂ ਨਹੀਂ ਲੱਗਦਾ, ਹਵਾ ਭੰਨ ਦਿੰਦੀ ਹੈ ਕਬੂਤਰਾਂ ਨੂੰ। ਹਾਂਜੀ, ਡੱਟਦੀ ਹੈ ਗੱਡੀ ਤੇ ਬਹੁਤ ਨੀਰਾ ਤਾਂ ਨਾ ਯਾਰ ਸੀਰੇ ਵਾਧੂ ਇਹਨਾਂ ਦਾ। ਉਹ ਲੈ ਚੱਲੇ ਘਰੇ ਉਹਨੂੰ। ਲਓ ਜੀ, ਆ ਗਏ ਘਰ ਵਾਪਸ। ਇੱਧਰ ਸਾਡਾ ਟੋਨਾ ਯਾਰ ਵੀ ਪਹੁੰਚਿਆ ਹੋਇਆ, ਕਹਿੰਦਾ ਅੱਜ ਸਾਰੇ ਪੁਰਾਣੇ ਲੰਗੋਟੀਏ ਯਾਰ ਇਕੱਠੇ ਹੋਏ ਪਏ ਆ। ਹੋਰ ਟੋਨੇ ਫਿਰ ਕੋਈ ਬੀੜੀ ਬੂੜੀ ਪਿਆ ਦੇ, ਹੈਗੀ ਆ, ਪਿਆ ਦੇ। ਲਓ ਜੀ, ਆ ਗਏ ਇੱਧਰਲੇ ਘਰੇ ਵਾਪਸ। ਮੈਨੂੰ ਤਾਂ ਕੰਮ 'ਚ ਫਸਾਉਂਦੇ ਸੀਗੇ। ਅੱਗੇ ਹੁਣ ਨੀਰਾ ਲਿਆਂਦਾ ਤੇ ਹੁਣ ਅਖੇ ਟਰੈਕਟਰ ਲੈ ਜਾ ਉਧਰ, ਰੇਹ ਭਰਾ ਲਿਆ, ਐਂ ਕਰ ਲਿਆ। ਮੈਂ ਕਿਹਾ ਨਾ ਜੀ ਨਾ, ਆਪਾਂ ਨਹੀਂ, ਆਪਾਂ ਨੇੜੇ ਕਿਹੜਾ ਹੁੰਦੇ ਆ ਕੰਮਾਂ ਦੇ, ਠੀਕ ਹੈ। ਅਸੀਂ ਕਬੂਤਰ ਸਾਂਭਣਾ ਆਪਾਂ ਯਾਰ, ਇਹਨੂੰ ਕੀ ਪਤਾ ਇਹਨਾਂ ਨੂੰ, ਹਨਾ। ਉਹਨਾਂ ਦੇ ਸਾਹਮਣੇ ਤਾਂ ਕਹਿੰਦਾ ਨਹੀਂ ਮੈਂ ਕਬੂਤਰ ਸਾਂਭਣਾ ਕਰਨਾ। ਉਹ ਐਂ ਕਹਿੰਦਾ ਪਹਿਲਾਂ ਕਿਹੜਾ ਭਾਵੇਂ ਵਿੱਥਾਂ ਪਾ ਕੇ 13 ਚਾਹੁੰਦਾ ਛੱਡ ਕੇ ਹਰਤਾ ਆਏ। ਚੁੱਪ ਕਰਕੇ ਆਪਦੇ ਕੰਮ ਲੱਗੇ ਰਹਿੰਦੇ ਬਸ ਆਪਾਂ ਤਾਂ। ਮੈਂ ਤੁਹਾਨੂੰ ਦੱਸਿਆ ਸਾਡਾ ਟੋਨਾ ਮਾਸਟਰ ਬੀੜੀ ਯਾਰ, ਚੱਲ ਖਿੱਚ ਬੀੜੀ, ਬੀੜੀ ਖਿੱਚ, ਬੀੜੀ ਖਿੱਚ, ਬੀੜੀ ਖਿੱਚ, ਬੀੜੀ ਵਿਖਾ ਵੇਖੋ। ਇਹ ਬੀੜੀਆਂ ਦੇ ਤਿੰਨ ਮੰਡਲ ਪੀਂਦਾ ਹੈ। ਹੁਣ ਵੀ ਟੈਨਸ਼ਨ ਹੋਈ ਪਈ, ਕਹਿੰਦਾ ਮੈਨੂੰ 20 ਰੁਪਏ ਦੇ, ਮੈਂ ਤਾਂ ਮੰਡਲ ਲੈਣਾ।
ਮੰਡਲ ਜੇ ਚੱਕਰ ਜੇ।
ਹਾਂ, ਜਮਾਂ ਦੋ ਹੋਣਗੇ, ਇੱਕ ਵੀ ਨਹੀਂ, ਮੈਨੂੰ ਪਤਾ। ਦਿਖਾਈਂ ਕਿੰਨੇ ਕੁ ਹੈ? ਇੱਕ। ਦਵਾ ਤੀਆਂ ਬੀੜੀਆਂ ਇਹਨੂੰ, ਮੈਨੂੰ ਪਤਾ ਬੀੜੀਆਂ ਬਿਨਾਂ ਤੇ ਇਹਦਾ ਕਹਾਣੀ ਖਤਮ ਹੈ ਇਹਦੀ। ਆਹ ਦੇਖੋ, ਖੜ ਜਾਓ ਲੈ, ਬੈਠ ਜਾਣ ਦੇ ਪਹਿਲਾਂ। ਹੁਣ ਕਿੰਨੇ ਮੰਡਲ ਹੋ ਗਏ ਟੋਨਿਆ ਓਏ? ਦਿਖਾਈਂ, ਖੜ ਜਾ, ਵਿਖਾ ਤਾਂ ਸਹੀ ਐਂ ਫਿਰ। ਸਾਡੇ ਤਾਂ ਆਪਣੇ ਦਰਸ਼ਕ ਯਕੀਨ ਨਹੀਂ ਨਾ ਮੰਨਦੇ ਵੀ ਟੋਨਾ ਬੀੜੀ ਮਾਸਟਰ ਹੈ। ਹੈਂ? ਤੇ ਖੜ ਜਾ, ਇਹ ਉਹ ਵੇਖ ਲੈ, ਉਹ ਡੱਟ ਨਾ ਜੇਬ। ਬਸ ਇਹਨੂੰ ਆਏਂ ਆ, ਜਦੋਂ ਜੇਬ 'ਚ ਬੀੜੀਆਂ ਦੇ ਮੰਡਲ ਹੋਣਗੇ, ਇਹਨੂੰ ਐ ਵਾ ਮੈਂ ਹੀ ਆ ਇਕੱਲਾ, ਮੇਰੇ ਵਰਗਾ ਕੋਈ ਨਹੀਂ, ਇਹਨੂੰ ਹੌਸਲਾ ਇੰਨਾ ਹੁੰਦਾ ਹੈ। ਤੇ ਉਹ ਉਧਰ ਕਬੂਤਰੀਆਂ ਪਾ ਤੀਆਂ ਸੀ ਧੁੱਪੇ ਬਈ ਜਾਲ 'ਚ, ਜਿਹੜਾ ਕੱਲ੍ਹ ਨੂੰ ਛੱਡਣੀਆਂ। ਤੇ ਉਹ ਇੱਕ ਕਬੂਤਰ ਫੂੰਜੇ ਵਾਲਾ, ਉਹ ਵੀ ਬਾਹਰ ਰੱਖਿਆ ਧੁੱਪੇ। ਤੇ ਮੇਰੀ ਰਾਏ ਵੀ ਨਵੇਂ ਕਬੂਤਰ ਛੱਡ ਦਈਏ। ਟਾਈਮ ਹੋਇਆ ਹੋਣਾ ਲਗਭਗ 10 ਕੁ ਵਜੇ ਆ ਹਜੇ। ਤੇ ਜਿਹੜੇ ਨਵੇਂ ਤਿੰਨ ਕਬੂਤਰ ਆ, ਉਹਨਾਂ ਦੇ ਵੀ ਲਾ ਦਿੰਦੇ ਆ ਉੱਲੇ। ਪਹਿਲੇ ਨੰਬਰ ਤੇ ਗੁਲਾਬੀ ਫੂੰਜਾ, ਗੁਲਾਬੀ ਟੂਸਾ, ਇਹਨੂੰ ਜਾਣ ਦਈਏ, ਇਹਦਾ ਛਤਰੀ ਤੇ ਬੈਠਣਾ ਹੁੰਦਾ ਹੈ, ਸਿਆਣਾ ਬੱਚਾ। ਬਹਿ ਗਿਆ, ਬਹਿ ਗਿਆ, ਓਕੇ ਹੋ ਗਈ ਰਿਪੋਰਟ। ਉਦੋਂ ਬਾਅਦ ਹੋ ਗਿਆ ਜੀ ਸੱਜੇ ਹਰੇ ਟੂਸੇ ਵਾਲਾ ਲਾਲ ਚੀਨਾ ਜਿਹਾ, ਇਹਨੂੰ ਵੀ ਛੱਡ ਦਈਏ। ਛਤਰੀ ਛੁਤਰੀ ਤੇ ਬਹਿ ਜਾ ਪਤੰਦਰਾ, ਦੂਜਾ ਵੀ ਉੱਡ ਗਿਆ ਨਾਲ ਹੀ। ਚਲੋ ਓਕੇ ਹੋ ਗਈ ਰਿਪੋਰਟ। ਤੇ ਇੱਕ ਛੱਡ ਦਈਏ ਇਹ ਬਈ ਗੁਲਾਬੀ ਟੂਸਾ, ਗੁਲਾਬੀ ਟੌਰੀ ਵਾਲਾ ਟੀਕਾ। ਆ ਜਿਓ ਐ ਸਿੱਧਾ ਕਰੇ, ਲੱਗਦਾ ਤਾਂ ਹੈਗਾ ਆਊਗਾ, ਚਲੋ ਦੇਣੇ ਆ। ਡਾ ਤੇ ਜੀ, ਓਕੇ ਹੋ ਗਈ ਰਿਪੋਰਟ, ਛਤਰੀਆਂ ਛੁਤਰੀਆਂ ਲੱਗੀਆਂ ਪਈਆਂ। ਤੇ ਇੱਕ ਇਹ ਕਬੂਤਰੀ ਵੀ ਛੱਡ ਦਈਏ ਬਈ, ਹਰੀ ਗੁਲਾਬੀ ਕਾਂਤ ਵਾਲੀ ਅੱਜ ਫੇਰ, ਪਹਿਲਾਂ ਵੀ ਉੱਡ ਗਈ ਸੀ ਇੱਕ ਦਿਨ। ਚਲੋ ਜਾਣ ਦਈਏ ਇਹਨੂੰ। ਲਓ ਜੀ, ਤੇ ਇੱਧਰ ਰੱਖੀਏ ਬਈ ਬਦਾਮ ਕਬੂਤਰਾਂ ਨੂੰ ਵੀ। ਪਹਿਲੇ ਨੰਬਰ ਤੇ ਆਪਣੀ ਗੁਲਾਬੀ ਟੂਸੀ ਵਾਲੀ ਚੈੱਕ ਕਰੀਏ, ਕੱਲ੍ਹ ਨੂੰ ਸਾਂਭਣੀ ਆ ਨਾ, ਤਾਂ ਕਰਕੇ ਮੈਂ ਟਾਈਮ ਨਾਲ ਰੱਖੀ ਹੁਣ ਇਹਨੂੰ। ਆਇਆ, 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 ਪੁੱਤ। ਲਓ ਜੀ, ਇਹਨੂੰ ਖਾਣ ਦਿਓ। ਲਓ ਜੀ, ਨਵਿਆਂ ਚੋਂ ਦੋ ਕਬੂਤਰ ਆ ਗਏ। ਇੱਕ ਹਰੇ ਟੂਸੇ ਵਾਲਾ ਵੀ ਆ ਗਿਆ ਤੇ ਗੁਲਾਬੀ ਫੂੰਜੇ ਟੂਸੇ ਵਾਲਾ ਤਾਂ ਤੁਹਾਨੂੰ ਪਤਾ ਉੱਡਿਆ ਹੀ ਨਹੀਂ ਸੀਗਾ, ਹਨਾ। ਤੇ ਟੂਸੇ ਟੋਰੇ ਵਾਲਾ ਵੀ ਫਿਰਦਾ ਘਰ ਤੇ ਆ ਜਾਂਦਾ, ਇਹ ਵੀ ਬੈਠ ਜਾਣਾ। ਤੇ ਕਾਂਤਰਾਂ ਵਾਲੀ ਵੀ ਘਰ ਤੇ ਹੀ ਫਿਰਦੀ ਆ, ਕਾਂਤਰਾਂ ਵਾਲੀ ਵੀ ਉੱਤੇ ਹੀ ਜਾਂਦੀ ਹੋ ਜਾਂਦੀ। ਬਸ ਇਹਨਾਂ ਨੂੰ ਬਹਾ ਲੈਣਾ ਹੁਣ ਸਾਰਿਆਂ ਨੂੰ।
ਹੈਂ ਪਿਆ ਥੱਲੇ? ਬਸ ਪਿਆ ਹੀ ਰਹੀਂ ਤੂੰ। ਜੇ ਤੂੰ ਉੱਠ ਖੜਿਆ, ਬਸ ਐਵੇਂ ਕਬੂਤਰ ਕਬਾਤਰ ਬਹਿ ਜਾਣਗੇ। ਆ ਕਬੂਤਰ ਤਾਂ ਕਿਸੇ ਤੇ ਨਿਗਾਹ ਰੱਖੀ ਜਾਊਗੀ, ਐਵੇਂ ਤੂੰ ਪਿਆ ਹੀ ਰਹਿ, ਉੱਠੀਂ ਨਾ। ਉੱਠੀਂ ਨਾ, ਐਵੇਂ ਜੇ ਉੱਠ ਖੜਿਆ ਐਵੇਂ ਕੋਈ ਕਬੂਤਰ ਵੇਖ ਲੇਗਾ, ਕੀ ਫਾਇਦਾ ਉਹ ਗੱਲ 'ਚ, ਐਵੇਂ ਕਿੱਧਰ ਨੂੰ ਜਾਂਦੇ ਆ। ਤੇ ਸਾਰੇ ਕਬੂਤਰਾਂ ਦਾ ਬਦਾਮਾਂ ਦਾ ਕੰਮ ਕਲੀਅਰ ਆ ਬਈ। ਬਸ ਲਾਸਟ ਦੋ ਕਬੂਤਰੀਆਂ ਰਹਿ ਗਈਆਂ, ਇੱਕ ਟੂਸੇ ਟੌਰੀ ਵਾਲੀ, ਇੱਕ ਫੂੰਜੇ ਟੂਸੇ ਵਾਲੀ, ਇਹ ਦੋਵੇਂ ਖਾਈ ਜਾਂਦੀਆਂ। ਤੇ ਦੂਜੀਆਂ ਸਾਰੀਆਂ ਦੇ ਬਦਾਮ ਬਦੂਮ ਉਹ ਕਬੂਤਰ ਦੇ ਵੀ ਹਨਾ ਕੰਮ ਕੰਪਲੀਟ ਹੈ। ਤੇ ਟਾਈਮ ਦੇਖ ਲਓ, ਹਜੇ 11 ਨਹੀਂ ਵੱਜੇ, ਆਪਾਂ ਟਾਈਮ ਟੂ ਟਾਈਮ ਕੰਮ ਕਰ ਰਹੇ ਹਾਂ ਸਾਰਾ, ਠੀਕ ਹੈ। ਓਕੇ ਰਿਪੋਰਟ, ਇਹਨਾਂ ਨੂੰ ਖਾ ਲੈਣ ਦਿਓ ਬਸ, ਤੇ ਖੁੱਡਿਆਂ ਨੂੰ ਸੱਚ ਦਾਣੇ ਧਰ ਦਿਓ ਆਪਾਂ। ਤੇ ਆਪਣੇ ਤਿੰਨੇ ਨਵੇਂ ਕਬੂਤਰ ਆ ਗਏ ਬਈ। ਟੂਸੇ ਟੌਰੀ ਵਾਲਾ ਰਹਿ ਗਿਆ ਸੀਗਾ, ਗੁਲਾਬੀ ਟੂਸਾ ਟੌਰੀ, ਉਹ ਵੀ ਸਿੱਧਾ ਆ ਗਿਆ। ਤੇ ਇੱਕ ਇਕੱਲਾ ਹਰੇ ਟੂਸੇ ਵਾਲਾ ਪਾਸੇ ਬਹਿ ਕੇ ਆਇਆ ਸੀਗਾ। ਤੇ ਚੱਲ ਮੁੰਡਿਆ, ਲਾਹ ਲਿਆ ਫਿਰ ਇਹਨਾਂ ਨੂੰ, ਕਰ ਦਈਏ ਅੰਦਰ। ਦੂਜਿਆਂ ਨੂੰ ਉੱਡ ਲੈਣ ਦਈਏ, ਬਸ ਇੱਕ ਨਵੀਂ ਰਹਿ ਗਈ ਕਾਂਤਰਾਂ ਵਾਲੀ, ਉਹਨੇ ਤਾਂ ਬੈਠ ਹੀ ਜਾਣਾ, ਕੋਈ ਚੱਕਰ ਵਾਲੀ ਗੱਲ ਨਹੀਂ। ਲਓ ਜੀ, ਗੁਲਾਬੀ, ਹਰੀ ਗੁਲਾਬੀ ਕਾਂਤ ਵਾਲੀ ਵੀ ਆ ਗਈ, ਠੀਕ ਹੈ। ਕੁੱਲ ਮਿਲਾ ਕੇ ਚਾਰੇ ਨਵੇਂ ਕਬੂਤਰ ਆ ਗਏ। ਨਹੀਂ, ਚਾਰ ਛੱਡੇ ਸੀ, ਹਾਂ, ਚਾਰ ਹੀ ਛੱਡੇ ਸੀਗੇ। ਤੇ ਬੈਠ ਗਏ, ਇਹਨਾਂ ਨੂੰ ਲਾਹ ਦਈਏ ਅੰਦਰ, ਬਸ ਛਤਰੀਆਂ ਵਿਹਲੀਆਂ ਕਰਕੇ ਲਾ ਦਿੰਦੇ ਹੁਣ, ਤੇ ਦੂਜਿਆਂ ਨੂੰ ਉੱਡਣ ਦਈਏ। ਇੱਕ ਗੁਲਾਬੀ ਟੌਰੀ ਵਾਲਾ ਬਹਿ ਗਿਆ ਸੀ, ਉਹ ਬੈਠ ਕੇ ਉੱਡ ਗਿਆ ਦੂਰੀ ਯਾਰ। ਤਿੰਨ ਕਬੂਤਰ ਹੋਰ ਬੈਠ ਗਏ ਆ ਕੇ, ਘੰਡ ਕਾਂਤ, ਹਰਾ ਗੁਲਾਬੀ ਟੂਸਾ ਤੇ ਖੱਬਾ ਹਰਾ ਟੂਸਾ। 12 ਵੱਜ ਕੇ 20 ਮਿੰਟਾਂ ਤੇ ਬਹਿ ਗਏ। ਇੱਕ ਕਬੂਤਰ ਹੋਰ ਆ ਕੇ ਬੈਠ ਗਿਆ, ਸੱਜੀ ਗੁਲਾਬੀ ਬਗਲ ਵਾਲਾ, 12 ਵੱਜ ਕੇ 58 ਮਿੰਟਾਂ ਤੇ। ਤੇ ਸਿਰਫ ਇੱਕ ਕਬੂਤਰ ਰਹਿ ਗਿਆ ਆਪਣਾ ਉੜਦਾ, ਰੱਤਾ ਖੱਬੀ ਗੁਲਾਬੀ ਬਗਲ ਵਾਲਾ। ਬਾਕੀ ਸਭ ਮਤਲਬ ਬੈਠ ਬੈਠ ਕੇ ਉੱਡੇ ਆ ਤੇ ਕੁਛ ਬਹਿ ਗਏ। ਰੱਤਾ ਵੀ ਆ ਗਿਆ ਆਪਣਾ ਲਾਸਟ ਕਬੂਤਰ, 1 ਵੱਜ ਕੇ ਤੇ 25 ਮਿੰਟਾਂ ਤੇ, ਠੀਕ ਹੈ ਜੀ, ਓਕੇ। ਬਣਿਆ ਪਾਣੀ ਫੇਰ ਡੋਲ੍ਹਣ ਲੱਗੇ ਦੂਰੀ ਯਾਰ ਭਿਉਂ ਕੇ। ਚਲੋ ਡੋਲ੍ਹ ਤਾ। ਇਹ ਬਾਈ ਗੋਰਾ ਵੀਡੀਓ ਵੇਂਹਦਾ ਹੋਊਗਾ ਤਾਂ ਆਖੂਗਾ, ਭੈਣ ਦੇ ਯਾਰ ਚੁੰਡੀ ਭਿਉਂ ਲੈਂਦੇ, ਡੋਲ੍ਹ ਦਿੰਦੇ ਆ, ਫਿਰ ਇਹ ਤੇ ਮੰਗਣ ਆ ਜਾਂਦੇ ਆ। ਉਹ ਬਈ ਚੱਕਰ ਕੀ ਹੈ ਨਾ, ਜਿਹੜੀ ਗੁਲਾਬੀ ਕਾਂਤ ਵਾਲੀ ਚੀਨੀ ਸੀ, ਵੈਸੇ ਤਾਂ ਸਾਂਭੀ ਜਾਂਦੀ ਸੀ, ਤੁਹਾਨੂੰ ਪਤਾ ਤੜਕੇ ਹੀ ਬਦਾਮ ਧਰਤੇ ਸੀ, ਮੈਂ 3, 3:30 ਤੇ ਕਰਤੀ ਸੀ, ਬਾਜੀ ਦਿਨ ਚ ਜਾਊਗੀ ਮੰਨ ਕੇ ਚੱਲੋ। ਤੇ ਇਹ ਮੁੰਡਾ ਝੋਰੜਾਂ ਵਾਲਾ, ਇਹਨਾਂ ਦੇ ਪਿੰਡ ਬਾਜੀ ਆ 12 ਤਰੀਕ ਦੀ, ਤੇ ਇਹ ਕਹਿੰਦਾ ਯਾਰ ਵੀ ਸਾਡੇ ਪਿੰਡ ਛੱਡ ਲਈਂ। ਤੇ ਮੈਂ ਕਿਹਾ ਕੰਮ ਹੀ ਥੋੜ੍ਹਾ, ਪੰਜ ਬਦਾਮ ਹੋਰ ਕੱਟ ਦੇ, ਛੇ, ਤੇ ਪਾ, ਮੈਂ ਕਿਹਾ ਤੇ ਕੱਲ੍ਹ ਨੂੰ ਗੇੜੇ ਪਵਾ ਲਾਂਗੇ ਕਬੂਤਰੀ ਦੇ, ਤੇ ਇਹਨਾਂ ਦੇ ਪਿੰਡ ਛੱਡ ਲਾਂਗੇ, ਠੀਕ ਹੈ। ਸਮਝ ਗਏ ਬਾਬੇ ਗੱਲ? ਹੁਣ ਕੱਲ੍ਹ ਨੂੰ ਕਬੂਤਰੀ ਨਹੀਂ ਛੱਡਦਾ, ਅੱਜ ਨਹੀਂ ਸਾਂਭਦੇ ਕਬੂਤਰੀ, ਗੱਲ ਮੁੱਕੀ। ਤੇ ਇਹਨਾਂ ਦੇ ਪਿੰਡ ਛੱਡਾਂਗੇ 12 ਤਰੀਕ ਨੂੰ, ਕੱਲ੍ਹ ਨੂੰ ਗੇੜੇ ਪਵਾਵਾਂਗੇ ਕਬੂਤਰੀ ਦੇ ਤੀਜੇ ਵਾਰੀ ਫੇਰ, ਹਨਾ, ਤੀਜੀ ਵਾਰੀ ਗੇੜੇ ਪਾਵਾਂਗੇ ਕੱਲ੍ਹ ਨੂੰ। ਤੇ ਚੱਕ ਲੈ ਫਿਰ ਉਹਨੂੰ ਯਾਰ ਖੁੱਡੇ ਚੋਂ, ਰੱਖੀਏ ਬਦਾਮ। ਲਓ ਜੀ, ਰੱਖ ਦਈਏ ਫਿਰ ਆਪਣੀ ਖੰਡ ਨੂੰ ਬਦਾਮ ਵਿਚਾਰੀ ਨੂੰ। ਕੋਈ ਨਾ ਖੰਡ, ਹੁਣ ਤੇਰੇ ਇੱਕ ਵਾਰੀ ਕੱਲ੍ਹ ਨੂੰ ਫੇਰ ਗੇੜੇ ਪਾਵਾਂਗੇ, ਚੰਗਾ ਸੀ। ਆਇਆ, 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 ਆਇਆ। ਦੇਖੋ ਪੈਂਦੀ ਟੁੱਟ ਕੇ ਬਦਾਮਾਂ ਨੂੰ ਤਾਂ ਇਹ। ਲਓ ਜੀ, ਬਦਾਮ ਰੱਖ ਤੇ, ਤੇ ਕਣਕ ਵੀ ਨਹੀਂ ਚੁਕਾਈ ਗਈ ਵੀ ਉਹਨੂੰ, ਬਹੁਤ ਦਿਨ ਹੋ ਗਏ। ਥੋੜ੍ਹੇ ਬਦਾਮ ਰੱਖੇ, ਥੋੜ੍ਹੀ ਕਣਕ ਚੁਕਾਵਾਂਗੇ ਉਹਦੀ ਉਹਨੂੰ, ਠੀਕ ਆ। ਬਾਕੀ ਇਹਨਾਂ ਨੂੰ ਵੀ ਪਾ ਤੇ, ਤੇ ਬਦਾਮ ਹੋਰ ਛਿੱਲ ਲਾ ਮੁੰਡਿਆ, ਬਦਾਮ ਛਿੱਲ ਲਾ ਲਗਭਗ ਤੂੰ। ਲਓ ਜੀ, ਰੱਖੀ ਆ ਨਾਲ ਦੀ ਨਾਲ ਬਦਾਮ ਬਈ, ਹਨਾ, ਜਿਹੜੇ ਕਬੂਤਰਾਂ ਦਾ ਪਾਣੀ ਪੂਣੀ ਵਾਲਾ ਕੰਮ ਕਲੀਅਰ ਹੋ ਗਿਆ। ਤੇ ਇਹਦੇ ਵਾਸਤੇ ਹਾਂ, ਤਿੰਨ ਹੋਰ ਕੱਟ ਦੇ, ਰੱਖ ਦੇ ਭਾਈ ਟੂਸੇ ਟੌਰੀ ਵਾਲੇ ਨੂੰ। ਆਇਆ, ਆਇਆ, ਆਇਆ ਪੁੱਤ।
ਲਓ ਭਾਈ, ਲੱਗਦੇ ਹੱਥ ਦੁਕਾਨ ਤੋਂ ਫੜ ਲੈਂਦੇ ਠੰਡੇ, ਹਨਾ? ਮਾਊਂਟੇਨ ਡਿਊ ਨਾਮ ਬੰਨ੍ਹਦੇ ਆ ਰਿਸਕ ਸੇ, ਗੂਟ ਲਗਾਓ, ਰਿਸਕ ਉਠਾਓ। ਤੇ ਬਸ ਚੱਲਦੇ ਆ ਲੈ ਘਰੇ। ਲੈ ਭਾਈ ਮੁੰਡਿਆ, ਉਹਦੇ ਅੱਖ ਨੂੰ ਮਾਊਂਟੇਨ ਡਿਊ ਪੀ, ਗੂਟ ਲਗਾ ਤੇ ਰਿਸਕ ਉਠਾ। ਹੈਂ, ਰਿਸਕ ਤਾਂ ਬਾਕੀ ਮੁੱਕ ਗਿਆ, ਸਾਰੇ ਕਬੂਤਰ ਅੰਦਰ ਹੈ। ਤੇ ਆ ਦੇਖੋ, ਧੌਣ ਵੇਖ ਕਿਵੇਂ ਕਰੀ ਬੈਠਾ। ਦੇਖੋ, ਦੇਖੋ, ਕੋਈ ਓਪਰਾ ਬੰਦਾ ਹੋਵੇ ਤੈਨੂੰ ਡਰਾ ਦੇ। ਲੈ, ਲੈ, ਇਹ ਸੱਚੀ ਤਾਂ ਨਹੀਂ ਕੋਈ ਫਾਲਟ ਕਿ ਚੌੜ ਕਰਦਾ? ਹਟ ਜਾ, ਸਾਨੂੰ ਡਰਾਈ ਜਾਂਦਾ ਤੂੰ। ਹਾਂ ਪੁੱਤ, ਨਹੀਂ ਨਹੀਂ, ਸਹੀ ਹੈ, ਸਹੀ ਹੈ। ਉਹ ਤਾਂ ਜ਼ੋਰ ਲੱਗਿਆ ਤਾਂ ਭੈਣ ਚੋ ਡਰਾਤਾ ਸੀ। ਲਓ ਜੀ, ਤੇ ਇੱਧਰ ਇਹ ਕਬੂਤਰਾਂ ਨੂੰ ਰੱਜਵਾਂ ਪਾਣੀ ਪਿਆ ਦਈਏ। ਆਇਆ, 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 ਆਇਆ। ਜਿਵੇਂ ਰੱਤਾ ਹੋ ਗਿਆ ਆਪਣਾ, ਹਰੇ ਗੁਲਾਬੀ ਟੂਸੇ ਵਾਲਾ ਹੋ ਗਿਆ, ਠੀਕ ਹੈ। ਆਇਆ, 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 ਆਇਆ। ਰੱਤਾ ਤਾਂ ਬੜਾ ਨਹੀਂ ਪੀ ਜਾਂਦਾ। ਟੂਸੇ ਵਾਲਾ ਤੂੰ ਵੀ ਪੀ ਲਾ। ਇੱਧਰ ਇਹਨੂੰ ਪਿਆ ਦਈਏ, ਫੂੰਜੇ ਟੂਸੇ ਵਾਲੇ ਨੂੰ ਵੀ। ਆਇਆ, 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 ਆਇਆ। ਲਓ ਭਾਈ, ਤੇ ਖੇਤ ਚਾਹ ਰੋਟੀ ਬਣਾ ਕੇ ਮੈਂ ਕਿਹਾ ਵਾਟਰ ਐਂਡ ਇਧਰ ਚਾਹ ਰੋਟੀ। ਇਹ 'ਚ ਤੇਲ ਕਿਵੇਂ ਮੁੱਕਦਾ ਲੱਗ ਰਿਹਾ ਹੈ। ਲਓ ਜੀ, ਤੇ ਰੰਗ ਰੀਨਿਊ ਕਰਤਾ ਕਬੂਤਰੀ ਦਾ। 12 ਵਾਲੀ ਦਾ ਰੰਗ ਜ਼ਿਆਦਾ ਫਿੱਕਾ ਸੀਗਾ ਤੇ ਸੀ ਇਹਦੀ ਕੱਲੀ ਓਨਲੀ ਗੁਲਾਬੀ ਕਾਂਤ, ਕਰਤੀ ਗੂੜ੍ਹੀ ਬਈ। ਤੇ ਕੁਛ ਇੱਕ ਦੋ ਕਬੂਤਰਾਂ ਦੇ ਹੋਰ ਵੀ ਲਾਉਣੇ ਹੈਗੇ। ਇੱਕ ਇਹ ਕਬੂਤਰੀ ਦੇ ਵੀ ਰੰਗ ਲਾਤਾ ਬਈ, ਜਿਹੜੀ 4 ਦਿਨਾਂ ਤੋਂ ਘਰੇ ਵਾਪਸ ਆਈ ਸੀ ਖੱਟੀਆਂ ਵਾਲੀ ਬਗਲ ਵਾਲਿਆਂ ਚੋਂ। ਇਹਨਾਂ ਦਾ ਸਾਰਿਆਂ ਦਾ ਬਗਲਾਂ ਹੀ ਕਰਦੇ ਹੁੰਦੇ। ਇਹਦੇ ਭਰਾ ਦੀ ਵੀ ਸੱਜੀ ਹੋ ਗਈ ਯਾਰ, ਇਹਦੀ ਵੀ ਸੱਜੀ ਹੋ ਗਈ। ਉਹ ਦੇਖੋ, ਇਹਦਾ ਭਰਾ ਬੈਠਾ ਉਹ ਸਾਹਮਣੇ। ਰਾਈਟ ਹੀ ਉਹਦੀ ਆ ਬਗਲ ਤੇ ਰਾਈਟ ਬਗਲ ਹੀ ਇਹਦੀ ਹੋ ਗਈ। ਭੰਨਣਾ ਪਊ ਰੰਗ ਬਈ ਇਹਨਾਂ ਦਾ, ਹੁਣੇ ਹੀ ਭੰਨ, ਡਲਾ ਲਿਆ ਮੁੰਡਾ ਜਾ ਰੰਗ ਭੰਨ ਕੇ। ਦੂਜੀ ਕਬੂਤਰੀ ਦੇ ਰੰਗ ਵੀ ਲਾਤਾ ਬਈ, ਉਹਦੀ ਕਰਤੀ ਗੁਲਾਬੀ ਬਗਲ। ਉਹ ਬੈਠੀ ਸਾਹਮਣੇ, ਸੱਜੀ ਗੁਲਾਬੀ ਬਗਲ, ਸੇਮ ਹੀ ਰੰਗ ਇਹਦੇ ਤੇ ਇਹਦੇ ਭਰਾ ਦੇ, ਕੋਈ ਚੱਕਰ ਵਾਲੀ ਗੱਲ ਨਹੀਂ ਜੀ। ਝੋੜਾਂ ਵਾਲਾ ਮੁੰਡਾ ਵੀ ਗਿਆ। ਟਾਈਮ ਕਾਫੀ ਹੋ ਗਿਆ, ਲਗਭਗ 4 ਵੱਜ ਗਏ ਹੋਣਗੇ। ਮੈਂ ਚਲੋ ਆਪਣਾ ਕੰਮ ਹਨਾ ਵੀ ਕਲੀਅਰ ਹੀ, ਐਡਾ ਕੋਈ ਖਾਸ ਕੰਮ ਤਾਂ ਰਿਹਾ ਨਹੀਂ। ਕਹਿੰਦਾ ਕੱਲ੍ਹ ਨੂੰ ਦੇਣਾ, ਫਿਰ ਨਹੀਂ ਪਰਸੋਂ ਤੇ ਉੱਥੇ ਆ ਜਾਊਂਗਾ ਤੇ ਫਿਰ ਇਹਨਾਂ ਦੇ ਪਿੰਡ ਬਾਜੀ ਵੀ ਛੱਡਣੀ ਆ ਆਪਾਂ 12 ਨੂੰ ਤਾਂ। ਤੇ ਜਿਹੜੇ ਦੋ ਕਬੂਤਰ ਰਹਿ ਗਏ ਸੀਗੇ, ਉਹਨਾਂ ਨੂੰ ਵੀ ਬਦਾਮ ਰੱਖੇ। ਇੱਕ ਤਾਂ ਗੁਲਾਬੀ ਕੰਡ ਹਰੀ ਕਾਂਤ ਵਾਲਾ ਰਹਿ ਗਿਆ ਸੀਗਾ ਚੋਬਰ, ਤੇ ਇੱਕ ਰਹਿ ਗਿਆ ਸੀ ਭਾਈ ਆਪਣਾ ਖੱਬੇ ਹਰੇ ਟੂਸੇ ਵਾਲਾ। ਆਇਆ, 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 ਆਇਆ ਪੁੱਤ। ਤੇ ਓਕੇ ਹੋ ਗਈ ਰਿਪੋਰਟ। ਦੂਜੇ ਸਾਰਿਆਂ ਨੂੰ ਪਾਤੇ ਸੀਗੇ ਬਾਈ। ਲਓ ਜੀ, ਤੇ ਉੱਤੋਂ ਦੇ ਇਹਨਾਂ ਨੂੰ ਦਾਣੇ ਵੀ ਪਾਤੇ ਬਈ, ਬਦਾਮ, ਬਦਾਮਾਂ ਉੱਤੋਂ ਦੀ ਕਣਕ। ਓਕੇ ਰਿਪੋਰਟਾਂ। ਤੇ ਉਹ ਸਾਰੇ ਕਬੂਤਰ ਬਈ ਪਾ ਛੱਡਤੇ ਸੀ ਖੁੱਡਿਆਂ ਅੰਦਰ, ਪਤਾ ਨਹੀਂ ਤੁਹਾਨੂੰ ਵੀਡੀਓ ਲਾਈ ਸੀ ਕਿ ਮੈਂ ਨਹੀਂ, ਹਨਾ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਕੋਈ ਕੱਸ ਦੇ ਕੰਮ ਤੇ ਬਹੁਤ ਜ਼ਿਆਦਾ ਜੁੜਿਆ ਹੋਇਆ ਮੈਂ। ਤੇ ਘਰੇ ਕਬੂਤਰਾਂ ਨੂੰ ਦਾਣੇ ਵੀ ਪਾਏ ਆ, ਪਾਣੀ ਪਾਉਣਾ ਰਹਿੰਦਾ, ਉਹ ਮੈਂ ਕਿਹਾ ਚੱਲ ਵੀਡੀਓ 'ਚ ਐਡ ਕਰਾਂਗੇ। ਤੇ ਇੱਕ ਗੱਟਾ ਆਪਾਂ ਕਣਕ ਦਾ ਉਹਦੇ ਕੋਲੇ ਸਿੱਟਿਆ ਆਪਣੇ ਬਲਜੀਤ ਕੋਲੇ, ਕਿਉਂਕਿ ਕਣਕ ਆਪਣੀ ਮੁੱਕ ਗਈ ਮੇਰੇ ਵੀਰੋ, ਠੀਕ ਹੈ। ਉਹ ਗੱਟਾ ਵਿਹਲਾ ਕਰਤਾ, ਇੱਕ ਨਿਊ ਗੱਟਾ ਪੁਰਾਣੀ ਕਣਕ ਦਾ, ਠੀਕ ਹੈ ਕਿ ਨਹੀਂ? ਪੁਰਾਣੀ ਕਣਕ ਘਰੇ ਪਈ ਸੀ ਚੱਲ ਇੱਕ ਡਰੰਮ 'ਚ, ਉਹ ਕਿਵੇਂ ਨਾ ਕਿਵੇਂ ਮੈਂ ਕਰਕੇ ਔਖੇ ਸੌਖੇ ਨੇ ਗੱਟਾ ਭਰ ਕੇ, ਇਕੱਲੇ ਨਹੀਂ, ਇਕੱਲਾ ਹੀ ਚੱਕ ਕੇ ਲਗਾ 40-50 ਕਿਲੋ ਦਾ ਗੱਟਾ ਹੋਣਾ ਹਨਾ। ਫਿਰ ਆਪਦਾ ਕੰਮ ਹੈ ਨਾ, ਤਾਂ ਕਰਕੇ ਚੋਰੀ ਚੁੱਪ ਕੇ ਵਾਲਾ, ਠੀਕ ਹੈ। ਨਹੀਂ ਨਹੀਂ ਯਾਰ, ਊਂ ਤਾਂ ਕੋਈ ਚੱਕਰ ਨਹੀਂ, ਫਿਰ ਸਮਾਨ ਚ ਦਿੰਦੇ ਆ, ਬੋਲੀ ਜਾਂਦੇ ਆ, ਭਾਵੇਂ ਇੰਨਾ ਪਾਈ ਜਾਂਦਾ, ਐਂ ਕਰੀ ਜਾਂਦਾ, ਯੋ ਵੋ, ਸੁਣੇ ਹੀ ਨਾ ਗੱਲ ਜੀ ਮੁੜ ਕੇ ਤਾਂ।
ਤੇ ਪਾਤਾ ਵੀ ਇੱਧਰ ਵੱਡੀਆਂ ਕਬੂਤਰੀਆਂ ਨੂੰ ਵਾਟਰ, ਵਾਟਰ ਐਂਡ ਦਾਣੇ। ਓਕੇ ਹੋ ਗਈ ਰਿਪੋਰਟ ਇਹਨਾਂ ਦੀ ਤਾਂ। ਲਓ ਜੀ, ਤੇ ਇੱਧਰ ਕਬੂਤਰਾਂ ਵਾਲੇ ਪਾਸੇ ਵੀ ਪਾਤਾ ਵਾਟਰ ਭਾਈ। ਤੇ ਦਈਏ ਇਹਨੂੰ ਉੱਤੋਂ ਆਪਾਂ ਢੱਕ। ਤੇ ਵੈਸੇ ਖੁੱਡੇ ਵੀ ਸਾਫ਼ ਕਰਨ ਵਾਲੇ ਹੋਏ ਪਏ ਹਨ ਇੱਧਰਲੇ। ਇੱਧਰ ਲੱਗੀ ਸਾਰੇ ਖੁੱਡਿਆਂ ਦੀ ਸਾਫ਼ ਸਫਾਈ ਕਰਨ ਵਾਲੀ ਹੋਈ ਪਈ ਆ ਬਾਬੇ, ਕੋਈ ਚੱਕਰ ਵਾਲੀ ਗੱਲ ਨਹੀਂ, ਟਾਈਮ ਲੱਗਿਆ ਤਾਂ ਕਰਾਂਗੇ। ਲਓ ਜੀ, ਤੇ ਇੱਧਰ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਰੱਖ ਦਈਏ ਬਈ ਪੂਰਾ ਐਨ ਡੱਟ ਕੇ ਜਮਾਂ ਦਾਣਿਆਂ ਦਾ, ਆਹ ਕੀ ਨਾਂ ਲੈਂਦੇ ਹੁੰਦੇ ਇਹਨਾਂ ਤੇ ਪਲੇਟ। ਆਇਓ, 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 ਆਇਓ ਪੁੱਤ, ਖਾਣ ਦਿਓ ਖੁੱਲ੍ਹੇ ਇਹਨਾਂ ਨੂੰ। ਤੇ ਪਾਣੀ ਵੀ ਪਾ ਦਈਏ ਤੇ ਵਾਟਰ ਵੀ ਪਾਤਾ ਕਬੂਤਰਾਂ ਨੂੰ। ਤੇ ਮੈਂ ਕਿਹਾ ਬੱਚਾ ਵੀ ਦਿਖਾ ਦਈਏ ਤੁਹਾਨੂੰ ਹਨਾ। ਹਜੇ ਤੱਕ ਤਾਂ ਜਿਉਂਦਾ ਬੈਠਾ ਤੇ ਪਰ ਆਹ ਨੱਕ ਤੇ ਫੈਂਸੀ ਜਿਹੀ ਹੁੰਦੀ ਜਾਂਦੀ ਹੈ ਹਨਾ, ਮਾਤਾ ਮਤਲਬ ਜਿਹਨੂੰ ਕਹਿ ਦਿੰਦੇ ਆਪਾਂ। ਬਸ ਜਦੋਂ ਇਹ ਹੋ ਗਈ, ਉਦੋਂ ਬਾਅਦ ਸਮਝ ਲਓ ਸਿਰੇ ਨਹੀਂ ਚੜ੍ਹਦਾ ਬੱਚਾ, ਠੀਕ ਹੈ। ਲਓ ਜੀ, ਤੇ ਦੋ ਕੁ ਬਦਾਮ ਵਧ ਗਏ ਸੀਗੇ, ਮੈਂ ਕਿਹਾ ਇੱਧਰ ਕਬੂਤਰਾਂ ਵਾਲੇ ਪਾਸੇ ਰੱਖ ਦਈਏ ਹਨਾ। ਆਇਓ, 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 ਆਇਓ ਪੁੱਤ। ਤੇ ਫੂੰਜ ਵਾਲਾ ਲਈਏ ਚੱਕ ਆਪਣਾ, ਇਹ ਨਾ ਖਾ ਜੇ, ਦੂਜੇ ਖਾ ਜਾਣ, ਕੋਈ ਦਿੱਕਤ ਵਾਲੀ ਗੱਲ ਨਹੀਂ। ਆਇਓ, ਆਇਓ, ਆਇਓ। ਚਲੋ ਭਾਈ, ਤੇ ਜਿਹੜਾ ਗੱਟਾ ਬਲਜੀਤ ਕੋਲ ਕਣਕ ਦਾ ਸਿੱਟ ਕੇ ਆਂਦਾ ਸੀਗਾ, ਉਹ ਵੀ ਉਹਨੇ ਚੰਗੀ ਤਰ੍ਹਾਂ ਸਾਫ਼ ਕਰਤਾ। ਉਹਦੇ ਵਿੱਚ ਦੀ ਟਪਾ ਕੇ ਆਪਣਾ ਦੋ ਤਿੰਨ ਵਾਰੀ, ਮਸ਼ੀਨ ਜਿਹੀ ਹੈਗੀ ਉਹਦੇ ਕੋਲੇ। ਲਓ ਭਾਈ, ਤੇ ਆਪਣੀ ਕੀ ਨਾਂ ਲੈਂਦੇ ਹੁੰਦੇ ਆ, ਕਣਕ ਹਨਾ ਵਧੀਆ ਕਰਾ ਲਿਆਂਦੀ, ਇਸ ਨੂੰ ਅੰਦਰ ਜਾ ਕੇ ਦਿਖਾਉਣੇ ਹੈਗੇ। ਇੱਕ ਮਿੰਟ ਖੜ੍ਹ ਜਾ ਯਾਰ, ਗੇਟ ਖੋਲ੍ਹ ਦਿੰਦੇ, ਪਿੱਛੇ ਗੱਟਾ ਨਾ ਸਿੱਟ ਦਈਏ, ਧੌਣ ਪਰਨੇ ਮਰੀ। ਤੇ ਆਪਣੀ ਕਬੂਤਰੀ ਵੀ ਮਿਲ ਗਈ ਬਾਬਿਓ, ਮਤਲਬ ਉੱਥੇ ਹੀ ਸੀਗੀ ਬਾਹੋਈ ਜਿਹੜੀ ਛੱਡੀ ਸੀ ਨਾ, ਓਲੇ ਤੇ ਬਹਿ ਗਈ ਸੀਗੀ। ਉਹ ਮੰਨ ਕੇ ਚੱਲੋ ਵੀ ਜਿਹੜੇ ਬੰਦੇ ਨੇ ਹੁਣ ਕਬੂਤਰੀ ਫੜੀ ਆ, ਉਸੇ ਪਿੰਡ ਦਾ ਹੀ ਆ। ਉਹ ਕਹਿੰਦਾ ਯਾਰ ਵੀ 1:30-2 ਵਜੇ ਤੱਕ ਤਾਂ ਮੈਂ ਵੀ ਦੇਖੀ ਗਿਆ, ਕਹਿੰਦਾ ਉਦੋਂ ਬਾਅਦ ਮੈਂ ਕੰਮ ਜਾ ਵੜਿਆ, 1:30-2 ਵਜੇ ਤੱਕ ਤਾਂ ਫਿਰਦੀ ਸੀ ਉੱਡੀ, ਤੇ ਉਹਨੇ ਫੜ ਰੱਖੀ, ਕਹਿੰਦਾ ਆਪਦੀ ਲੈ ਜਾਓ ਆ ਕੇ ਹਨਾ। ਤੇ ਮੈਂ ਕਿਹਾ ਚੱਲ ਦੇਖਦੇ ਆ ਪਹਿਲਾਂ ਤੁਹਾਨੂੰ।
ਚੱਲਦੇ ਹੀ ਆ ਬਾਬਾ।
ਹਾਂ, ਚੱਲਦੇ ਕਿਤੇ।
ਚੱਲਦੇ ਆ, ਕਣਕ ਸਿੱਟਦੀ ਆ।
ਲਓ ਮੇਰੇ ਵੀਰੋ, ਕਹਿੰਦੇ ਅੱਜ ਤਾਂ ਟਾਈਮ ਨਾਲ ਹੀ ਨਹਾ ਧੋ ਲਏ। ਵੈਸੇ ਨਹਾਤਾ ਧੋਤਾ ਬਹੁਤ ਟਾਈਮ ਦਾ ਮੈਂ। ਥੋੜ੍ਹਾ ਜਿਹਾ ਫੋਨ ਆ ਗਿਆ ਸੀ ਮੈਨੂੰ, ਕਾਲ ਆ ਗਈ ਸੀ ਮੇਰੇ ਵੀਰ, ਕਾਲ। ਤੇ ਉਹ ਗੱਲ ਕਰਨ ਲੱਗ ਗਿਆ ਸੀ ਨਾ, ਥੋੜ੍ਹੀ ਮੋਟੀ ਕਰਨੀ ਜ਼ਰੂਰੀ ਹੈ। ਚਲੋ ਲਾਈਟਾਂ ਲੂਟਾਂ ਛੱਡੀਏ, ਇੱਧਰੋਂ ਇਹ ਵੀ ਛੱਡ ਦਈਏ। ਤੇ ਉਹ ਭਾਈ ਜਗ ਪਾਏ ਨਾ ਕਰ ਤੂੰ। ਮੈਂ ਕਹਿਣਾ ਵੀ ਜਿਹੜੇ ਕਬੂਤਰਾਂ ਨੂੰ ਦਹੀਂ ਦੇਣੀ ਹੈ, ਉਹਨਾਂ ਦਾ ਕੰਮ ਵੀ ਨਿਬੇੜ ਹੀ ਦੇਵਾਂ। ਲਓ ਬਾਬਿਓ, ਤੇ ਦਹੀਂ ਵੀ ਲਿਆਂਦੀ ਬਈ, ਠੀਕ ਹੈ। ਇਹ ਉਹ ਕਬੂਤਰਾਂ ਨੂੰ ਦੇਣੀ ਹੈ, ਮਤਲਬ ਜਿਹੜੇ ਅੱਜ ਉੱਡ ਕੇ ਆਏ ਆ, ਤੇ ਜਿਨ੍ਹਾਂ ਦੀ ਕੱਲ੍ਹ ਨੂੰ ਵਾਰੀ ਕਰਾਉਣੀ ਹੈ, ਉਹਨਾਂ ਨੂੰ ਨਹੀਂ ਦਿੰਦੇ, ਉਹਨਾਂ ਨੂੰ ਜਦੋਂ ਕੱਲ੍ਹ ਨੂੰ ਉੱਡ ਕੇ ਆਉਣਗੇ ਉਦੋਂ ਦੇਵਾਂਗੇ, ਠੀਕ ਹੈ। ਤੇ ਉਦੋਂ ਪਹਿਲਾਂ ਮੈਂ ਖੇਤ ਜਾ ਕੇ ਆਪਣੇ ਬੰਦੇ ਚੜ੍ਹਾ ਲਿਆਵਾਂ, ਸੀਰਾ ਐਂਡ ਟੋਨਾ, ਤੇ ਫੇਰ ਆ ਕੇ ਕਰਦੇ ਆ। ਪਹੁੰਚ ਗਿਆ ਮੈਂ ਮੇਰੇ ਯਾਰ ਟੋਨੇ ਨੂੰ ਲੈਣ। ਤੇ ਟੋਨੇ, ਕੀ ਹਾਲ ਆ ਤੇਰੇ ਹੁਣ?
ਹੁਣ ਤਾਂ
ਤੜਕੇ ਤਾਂ ਬਹੁਤ ਕਰੰਟ ਸੀਗਾ ਤੂੰ।
ਹੁਣ ਤਾਂ ਖਿੱਚਦਾ।
ਖਿੱਚਦਾ? ਰਗੜਿਆ ਗਿਆ ਜਮੀ? ਓਹੋ ਹੋ, ਸੀਰਾ ਯਾਰ ਹਜੇ ਪੂਰਾ ਕਰੰਟ ਚ ਪਿਆ, ਇਹ ਤਾਂ ਕਹਿੰਦਾ ਦੇਖੀ ਜਾਊਗੀ। ਹਨਾ ਸੀਰਿਆ?
ਇਹਨੂੰ ਰਗੜਤਾ ਫੜ ਕੇ ਅੱਜ।
ਠੀਕ ਹੈ।
ਭੂਤ ਨਹੀਂ ਭੁਲਾ ਤੇ ਉਹਦੇ।
ਉਹ ਫੇਰ ਚੱਕਰ ਕੀ ਆ ਨਾ, ਇਹ ਦੂਜਾ ਕੰਮ ਹੈ, ਫਿਲਟਰ ਬਾਹਲਾ ਕਰਦਾ ਇਹ ਤੇ ਹਵਾ ਨੂੰ, ਧੂਏਂ ਵਾਲਾ ਕੰਮ, ਤੇ ਉਹ ਚੀਜ਼ ਨੂੰ ਉਹ ਫਿਰ ਉਹ ਕਰਦੇ ਨੁਕਸਾਨ।
ਮੰਜਾ ਇੱਥੇ ਧਰ ਲੈਣਾ।
ਉਹ ਮੰਜਾ ਤਾਂ ਪਿਆ ਰਹਿਣ ਦੇ ਲੋ ਬਾਬਾ, ਸਮਾਨ ਸਮੂਨ ਸਾਂਭ ਕੇ ਕਰਾਂ ਆਪਣਾ ਸਾਰਾ ਕੋਠੇ ਤੇ, ਫੇਰ ਚੱਲਦੇ ਆ। ਇਹ ਸਾਹਮਣੇ ਚੇਤਾਵਨੀ ਉਹ ਦੇਖ ਟੰਗੀ ਪਈ, ਉਹ ਵੇਖ, ਆਹ ਵੇਖ ਸਾਹਮਣੇ ਚੇਤਾਵਨੀ ਟੰਗੀ ਪਈ, ਉਹ ਦੇਖ ਨਾ।
ਹਨਾ ਟੋਨੇ? ਹਾਂਜੀ ਮੇਰੇ ਵੀਰੋ, ਤੇ ਹੁਣ ਦਿੰਨੇ ਆ ਬਈ ਦਹੀਂ ਕਬੂਤਰਾਂ ਨੂੰ ਯਾਰ। ਉਦੋਂ ਸਾਰਾ ਢਾਂਚਾ ਹੀ ਖਰਾਬ ਹੋ ਗਿਆ ਆਪਣਾ। ਮੈਂ ਦਹੀਂ ਲੈ ਕੇ ਆਂਦੀ, ਮੈਂ ਉਹਨੂੰ ਖੇਤ ਲੈਣ ਜਾ ਵੜਿਆ ਟੋਨੇ ਵਰਗਿਆਂ ਨੂੰ, ਆ ਕੇ ਦੇਖਿਆ ਦਹੀਂ ਤੱਤੀ ਹੋ ਗਈ। ਉਦੋਂ ਨੂੰ ਵੀਡੀਓ ਪਾਉਣ ਦਾ ਟਾਈਮ ਹੋ ਗਿਆ, ਫਿਰ ਵੀਡੀਓ ਪਾਉਣ ਲੱਗ ਗਿਆ। ਹੁਣ ਫੇਰ ਦਹੀਂ ਠੰਡੀ ਕਰਕੇ ਤੇ ਹਜੇ ਹੁਣ ਵੀਡੀਓ ਵਗੈਰਾ ਪਾ ਕੇ ਹਨਾ, ਤੇ ਹੁਣ ਕਰਦੇ ਆ ਤਿਆਰੀ ਆਪਾਂ ਦਹੀਂ ਦੇਣ ਦੀ। ਲਓ ਜੀ, ਦੇਤੀ ਦਹੀਂ ਬਈ ਸਾਰੇ ਕਬੂਤਰਾਂ ਨੂੰ, ਲਗਭਗ 10 ਤੇ 2, 12 ਕਬੂਤਰਾਂ ਨੂੰ ਦੇਤੀ ਆਪਾਂ, ਠੀਕ ਹੈ। ਲਿਆਂਦੀ ਤਾਂ ਸੀ ਮੈਂ ਸੱਤ ਅੱਠ ਕਬੂਤਰਾਂ ਦੀ, ਉਹ ਵੱਧ ਗਈ ਯਾਰ ਹਨਾ, ਤਾਂ ਕਰਕੇ ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਫਿਰ ਕੀ ਚੰਗੀ ਚੀਜ਼ ਹੀ ਹੈ, ਕਿਹੜਾ ਮਾੜੀ ਹੈ। ਤੇ ਇੱਧਰ ਉਹਨਾਂ ਦਾ ਪੱਖਾ ਛੱਡ ਦਈਏ ਤੇ ਪੂਰਾ ਖੁੱਡਿਆਂ ਨੂੰ ਠੰਡੀ ਹਵਾ ਜਾਊਗੀ ਤਾਜ਼ੀ। ਤੇ ਮੈਂ ਬਈ ਹੁਣ ਜਾ ਕੇ ਘਰੇ ਰੋਟੀ ਰੂਟੀ ਖਾਇਆ, ਨਹਾ ਦਾ ਟਾਈਮ ਨਹੀਂ ਲਿਆ ਸੀਗਾ। ਤੇ ਲਗਭਗ ਟਾਈਮ ਹੋ ਚੁੱਕਿਆ ਹੋਊਗਾ 9:30, 10 ਵੱਜ ਗਏ ਹੋਣਗੇ ਹਨਾ। ਹਾਂਜੀ ਮੇਰੇ ਵੀਰੋ, ਆ ਗਏ ਇੱਧਰਲੇ ਘਰੇ ਜੀ, ਤੇ ਸਾਰੇ ਕੰਮ ਕਲੀਅਰ ਹੈ, ਠੀਕ ਹੈ। ਵੀਡੀਓ ਜੀ ਮੈਂ ਬੜੀ ਨਹੀਂ ਲਾਈ ਗੀ। ਸਾਰਿਆਂ ਤੋਂ ਪਹਿਲਾਂ ਕੀ ਕੀਤਾ, ਮੈਂ ਘਰੋਂ ਪਾਣੀ ਲਿਆਂਦਾ ਆਪਣੇ ਵਾਸਤੇ ਨਾ, ਮਿਨਰਲ ਵਾਟਰ, ਉਹਦਾ ਭਰਤਾ ਤੌੜਾ, ਮਤਲਬ ਭਰਿਆ ਤਾਂ ਨਹੀਂ, ਚਲੋ ਹਿਸਾਬ ਜਿਹੇ ਦਾ ਕਰਤਾ, ਬਹੁਤ ਹੈ ਪੀਣ ਜੋਗਾ। ਇੱਕ ਬਾਲਟੀ ਰੋਜ਼ ਪਾ ਲੈਣੇ ਤੇ ਇੱਕ ਬਾਲਟੀ ਪੀ ਜਾਂਦੇ ਆ ਆਪਦੀ, ਹਨਾ। ਤੇ ਇੱਧਰ ਆਹ ਇੱਕ ਕੱਪੜਾ ਧੋ ਕੇ ਰੱਖਤਾ ਨਾ, ਸੁਬਾਹ ਉੱਠ ਕੇ ਪਾਣੀ ਪਾਉਣਾ। ਕੋਈ ਚੱਕਰ ਕੀ ਯਾਰ, ਬੰਦਾ ਸੁਬਾਹ ਉੱਠਦਾ ਹੀ ਮਸਾਂ ਨਾ, ਤੇ ਜੇ ਉੱਠ ਕੇ ਕਿੱਧਰੋਂ ਕੋਈ ਕੱਪੜਾ ਜਾਂ ਭਾਲਣਾ ਪਵੇ ਪਾਣੀ ਪਾਉਣ ਨੂੰ, ਕੋਈ ਗਲਾਸ, ਕੋਈ ਸਰਿੰਜ ਜੀ ਨਾ ਥਿਆਵੇ, ਫਿਰ ਉਹ ਬਾਹਲਾ ਉਹ ਹੋ ਜਾਂਦਾ ਕੰਮ, ਹਨਾ। ਤਾਂ ਕਰਕੇ ਸਰਿੰਜਾਂ ਸਰੁੰਜਾਂ ਸਾਰਾ ਕੁਝ ਮੈਂ ਕਾਇਮ ਕਰਕੇ ਕੋਲ ਹੀ ਰੱਖ ਦਿੰਦਾ, ਗਲਾਸ ਗਲੂਸ। ਉੱਠਣਾ ਬਸ ਸੁਬਾਹ, ਪਾਣੀ ਪਾਉਣਾ, ਸਰਿੰਜ ਚੱਕਣੀ ਆ, ਲਾ ਕੇ ਕਬੂਤਰੀ ਨੂੰ ਫਿਰ ਸੌਂ ਜਾਣਾ, ਇੰਨਾ ਹੀ ਕੰਮ ਹੈ, ਠੀਕ ਹੈ। ਤਾਂ ਕਰਕੇ ਤੇ ਕੱਲ੍ਹ ਨੂੰ ਕਬੂਤਰੀ ਸਾਂਭਾਂਗੇ ਆਪਾਂ, ਠੀਕ ਆ ਬਈ। ਫਾਈਨਲੀ ਆ ਵੈਸੇ ਇੱਕ ਕਬੂਤਰੀ ਛੱਡਣੀ ਛੱਡਣੀ ਆ 10 ਤਰੀਕ ਨੂੰ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਕਾਲੀ ਚੀਨੀ ਤੁਹਾਨੂੰ ਪਤਾ ਆਪਾਂ 12 ਤੇ ਕਰਤੀ। ਤੇ ਬਾਕੀ ਬਾਜ਼ੀਆਂ ਦਾ ਤੁਹਾਨੂੰ ਆਪਾਂ ਸਾਰਾ ਟਾਈਮ ਟੇਬਲ ਜਿਹਾ ਦੱਸ ਦੇਣਾ ਨਾ ਕੀ ਹਿਸਾਬ ਕਿਤਾਬ ਹੈ। ਇੱਕ 10 ਦੀ ਹੈ, ਕਨਫਰਮ ਹੈ ਜਿਹੜੀਆਂ 10, 12, 16, 18, 20 ਤੇ ਇੱਕ ਸ਼ਾਇਦ 15 ਨੂੰ ਵੀ ਛੱਡ ਲੱਗੇ ਨਾ, ਇਹ ਕਨਫਰਮ ਆ ਬਾਜ਼ੀਆਂ ਆਪਣੀਆਂ। ਤੇ ਬਾਕੀ ਬਸ ਇੱਧਰ ਆਹ ਗਲਾਸ 'ਚ ਰੱਖਾ ਵਾ ਪਾਣੀ ਪਿਉਂਗੇ ਬਈ, ਹਨਾ, ਜਿਹੜਾ ਤੜਕੇ ਲਾਉਣਾ ਹੁੰਦਾ ਉੱਠ ਕੇ। ਇਹਦੇ 'ਚ ਪਿਆ ਨਾਰਮਲ ਪਾਣੀ ਠੰਡਾ ਕਰਨ ਵਾਸਤੇ, ਉੱਧਰ ਪਿਆ ਬਦਾਮ, ਉੱਧਰ ਵੀ ਪਿਆ ਪਾਣੀ ਵੀ ਰਾਤ ਨੂੰ ਠਰ ਜੇ। ਤੇ ਓਕੇ ਹੈ, ਸਾਰਾ ਕੁਝ ਸੈੱਟ ਵੈਟ ਕਰਤਾ। ਟਾਈਮ ਹੋ ਗਿਆ ਹੋਣਾ ਲਗਭਗ 11 ਕੁ ਵੱਜ ਗਏ ਹੋਣਗੇ। ਆਪਣਾ ਵੀ ਬਿਸਤਰਾ ਰੈਡੀ ਆ, ਪੱਖਾ ਲੱਗਿਆ ਪਿਆ, ਬਸ ਲਾਈਟਾਂ ਲੂਟਾਂ ਕਰਦੇ ਆ ਬੰਦ, ਠੀਕ ਹੈ। ਤੇ ਲੈ ਕੇ ਰੱਬ ਦਾ ਨਾਂ ਸੌਂ ਜਾਂਦੇ ਆ, ਹਨਾ। ਕੱਲ੍ਹ ਨੂੰ ਦੇਖਦੇ ਆ ਕੀ ਬਣਦਾ ਵੀ ਉੱਠ ਕੇ। ਤੇ ਬਸ ਠੀਕ ਹੈ, ਓਕੇ ਬਈ, ਹਨਾ। ਜਿੰਨੇ ਵੀ ਭਰਾ ਵੀਡੀਓ ਵਗੈਰਾ ਦੇਖਦੇ ਕਰਦੇ ਆ, ਕਮੈਂਟ ਕਰਦੇ ਆ, ਲਾਈਕ ਕਰਦੇ ਆ, ਹਨਾ, ਜਾਂ ਜਿਹੜੇ ਵੀ ਦਿਲੋਂ ਪਿਆਰ ਕਰਦੇ ਆ, ਆਪਣੇ ਵੱਲੋਂ ਵੀ ਬਈ ਤੁਹਾਨੂੰ ਸਾਰਿਆਂ ਨੂੰ ਦਿਲੋਂ ਲਵ you ਹੈ, ਠੀਕ ਹੈ। ਤੇ ਬਾਕੀ ਓਕੇ ਰਿਪੋਰਟਾਂ ਬਸ, ਬਾਏ ਬਾਏ ਸਾਰੇ ਵੀਰਾਂ ਨੂੰ।